ਕਿਹੜੇ ਕਿਹੜੇ ਬੰਦੇ ਖੋਲਦੇ ਹੋ? ਦੱਸ ਦੇ।
ਮਾਤਾ ਮਾਤਾ ਜੀ, ਉਹਨਾਂ ਨਾਲ ਰਹਿੰਦਾ ਨਹੀਂ ਜੀ, ਜਿੰਨਾ ਤੇ ਮੈਂ ਨਾਮ ਦੱਸੂਗਾ।
ਹਾਂ। ਹਾਂ। ਉਹ ਕੰਮ ਕਰਦੇ ਆ, ਕੇਬਲਾਂ ਖੋਲਦੇ?
ਬਈ ਉਹਨੇ ਹੈਂ?
ਕੇਬਲਾਂ ਖੋਲਦੇ ਆ?
ਹਾਂਜੀ, ਆ ਕੇਬਲਾ ਕੋਬਲਾ ਦਾ ਪਤਾ ਨਹੀਂ, ਉਹ ਫੋਨ ਫੋਨ ਬਾਵਾ ਖੋਲਦੇ ਆ ਜਿਵੇਂ।
ਤੂੰ ਮੈਨੂੰ ਇਹਦਾ ਕੇਬਲਾਂ ਤੇ ਸਟਾਰਟਰ ਜਿਹੜੇ ਖੋਲਦੇ ਆ, ਉਹ ਕਿਹੜੇ ਕਿਹੜੇ ਬੰਦੇ ਆ ਉਹ ਗਾਂਧੀ ਬਸਤੀ ਦੇ? ਨਾਂ ਨਾਂ ਦੱਸ ਦੇ।
ਗਾਂਧੀ ਬੱਤੀ ਦੇ ਸਮਾਨ ਵਾਲੀ ਆ ਜੀ ਸਾਰੇ ਜਿਹੜੇ ਹੈਗੇ ਆ।
ਤੂੰ ਨਾਂ ਦੱਸ ਦੇ ਜਿਹੜੇ ਕੇਬਲਾਂ ਤੇ ਉਹ ਖੋਲਦੇ। ਨਹੀਂ, ਮੈਂ ਉੱਥੋਂ ਇੱਕ ਜਾਣੇ ਨੂੰ ਸੱਦ ਲਿਆ।
ਸਿਕੰਦਰ।
ਕਿਹੜਾ ਸਿਕੰਦਰ? ਕੀ ਨਾਂ ਉਹਦੇ ਪਿਓ ਦਾ ਨਾਂ ਕੀ ਹੈ?
ਅਹ ਪਿਓ ਦਾ ਪਿਓ ਦਾ ਤਾਂ ਕਿਹਦਾ ਨਹੀਂ ਪਤਾ ਜੀ, ਇੱਕ ਸਿਕੰਦਰ, ਇੱਕ ਬਿੱਲਾ।
ਸਿਕੰਦਰ ਦੇ ਪਿਓ ਦੇ ਨਾਂ ਦੱਸ ਕੀ ਹੈ?
ਸਿਕੰਦਰ ਸ- ਅੱਠ ਨੰਬਰ ਗਲੀ 'ਚ ਰਹਿੰਦਾ ਜੀ ਬਾਈ, ਉਹਦੇ ਰਾਮਬਾਗ ਦੇ ਸਾਹਮਣੇ ਗਲੀ ਜਾਂਦੀ ਆ, ਉਹ ਗਲੀ 'ਚ ਰਹਿੰਦਾ।
ਹਾਂ ਹਾਂ
ਉਹਦਾ ਪਿਓ ਦਾ ਨਾਂ ਨਹੀਂ ਪਤਾ ਜੀ ਮੈਨੂੰ ਜੀ।
ਹਾਂ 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 ਹਾਂ। ਹੋਰ?
ਪੁਲਿਸ
ਹੋਰ?
ਹੋਰ ਕਿਵੇਂ ਜੀ?
ਹੋਰ ਕਿਹੜੇ ਕਿਹੜੇ ਆ? ਬਿੱਲਾ, ਸਿਕੰਦਰ, ਹੋਰ?
ਅੰਕਿਤ ਜੀ।
ਅੰਕਿਤ, ਉਹ ਵੀ ਖੋਲਦਾ ਕੇਬਲਾਂ ਸਟਾਰਟਰ?
ਕੇਬਲ।
ਹੋਰ ਹੋਰ?
ਕੇਬਲਾ ਕੋਬਲਾ ਦਾ ਪਤਾ ਨਹੀਂ ਜੀ।
ਕੋਈ ਨਹੀਂ, ਆ ਜਾਣ ਦੇ ਘਰ ਦੇ, ਇੱਥੇ ਵਜ਼ੀਫਾ ਲੈਣ ਆਏ ਆ। ਹੋਰ ਬੋਲ।
ਪੁਲਿਸ ਸਾਡੇ ਜੀ ਬਈ ਉਹਨੇ ਹੋਰ ਵੀ ਬ- ਬਾਹਲੇ।
ਹੈ? ਹੋਰ ਦੱਸ, ਹੋਰ ਦੱਸ।
ਹੋਰ
ਦੱਸ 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 ਦੱਸ, ਕਿਹੜੇ ਕਿਹੜੇ ਬੰਦੇ ਨਾਲ?
ਇੱਕ ਦੀ ਦੇਵਾ ਦੇਵਤਾ ਦੀ ਉਹ ਅ, ਥਾਣੇ ਤੇ ਉਹ ਫੋਨ ਉਹਨੇ ਚੋਰੀ ਕੀਤਾ ਸੀ ਜੀ, ਉਹਨੂੰ ਪੁਲਿਸ ਨੇ ਫੜ ਲਿਆ ਸੀ, ਉਹ ਥਾਣੇ ਆ।
ਉਹ ਵੀ ਕੇਬਲਾਂ ਖੋਲਦਾ?
ਉਹ ਫੋਨ ਬਾਬਾ
ਕੇਬਲਾਂ ਖੋਲਦਾ, ਮੈਂ ਖੜਾ ਛਡਾਉਣਾ ਦੇਖ ਲਾ ਮੈਂ ਤੇਰਾ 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 ਕੁਝ ਨਹੀਂ ਹੋਣ ਦਿੰਦਾ।
ਸੌਂ ਲੱਗੇ, ਮੈਨੂੰ ਐ ਨਹੀਂ ਪਤਾ ਨਹੀਂ ਮੈਨੂੰ ਵੀ ਕੇਬਲਾ ਖੋਲਦੇ ਮੈਨੂੰ ਇੰਨਾ ਪਤਾ ਉਹ ਤੋਂ ਬਈ ਜਿੰਨਾ ਦੇ ਵੀ ਨਾਮ ਦੱਸਿਆ, ਉਹਨਾਂ ਦੇ ਸਾਲਾਂ ਦੇ ਡੱਬ ਦੇ ਸੰਦ ਵੀ ਹੁੰਦੇ ਆ, ਕੋਈ ਟਕੂਆ ਹੋ ਗਿਆ, ਕੋਈ ਟੋਕਾ ਹੋ ਗਿਆ।
ਤੁਸੀਂ ਕਿੰਨੀਆਂ ਕੇਬਲਾਂ ਖੋਲੀਆਂ ਅੱਜ ਤੋਂ ਪਹਿਲਾਂ? ਹਾਂ। ਹੂੰ। ਗੈਂਗਸਟਰ ਆ ਉਹ ਪੂਰੇ।
ਹਾਂ ਵੀ ਉਹਨਾਂ ਦੇ ਵੀ ਇਹ ਡੱਬ ਤੇ ਐ ਚੌਵੀ ਘੰਟੇ ਹੁੰਦੀ ਰਹਿੰਦੇ ਆ ਉਹਨਾਂ ਦੇ, ਜਿਨ੍ਹਾਂ ਦੇ
ਤਿੰਨ ਬੰਦੇ, ਹੋਰ ਕਿਹੜਾ ਵੇਚਦੇ ਕਿਹਦੇ ਕੋਲੇ ਹੁੰਦੇ ਹੋ?
ਵੀ ਕੀ?
ਜਿਹੜੀਆਂ ਸਮਾਨ ਸਟਾਰਟਰ ਖੋਲ ਲਿਆ, ਕੇਬਲਾਂ ਖੋਲ ਤੂੰ ਮੈਂ ਤੈਨੂੰ ਕਹੀ ਜਾਂਦਾ।
ਬਈ ਦੱਸਿਆ ਬਈ ਬਈ ਦੱਸਿਆ, ਉਹ ਵੀ ਮੈਨੂੰ ਉਹਨੇ। ਹਾਂਜੀ ਬਈ, ਉਹ ਤੁਹਾਨੂੰ ਦੱਸਿਆ ਉਹ ਕਿ ਕਹਿੰਦਾ ਜਿਹੜਾ ਕਬਾੜੀਆ ਮਿਲਦਾ ਹੈ ਕਹਿੰਦਾ।